ਗਰਮੀ ਨੇ ਜਿਹੜੀ ਹੈ ਬਹੁਤ ਵੱਡੀ ਜਿਹੜੀ ਹੈ ਮਾਰ ਪਾਈ ਹੋਈ ਹੈ। ਗਰਮੀ ਦੇ ਕਾਰਨ ਜਿਹੜਾ ਹੈ ਗਾਹਕ ਵੀ ਨਹੀਂ ਬਾਹਰ ਨਿਕਲ ਰਿਹਾ ਔਰ ਦੁਕਾਨਾਂ ਵਾਲੇ ਲੋਕ ਨੇ ਜਿਹੜੇ ਬਾਹਰ ਨਿਕਲ ਨਿਕਲ ਕੇ ਦੇਖ ਰਹੇ ਨੇ, ਗਾਹਕ ਦੀ ਉਡੀਕ ਕਰ ਰਹੇ ਨੇ।
ਗਰਮੀ ਦੇ ਹਾਲਤ ਤਾਂ ਬਹੁਤ ਮਾੜੇ ਹੋਏ ਆ, ਹਜ਼ਾਰਾਂ ਦੇ ਹਿਸਾਬ ਨਾਲ ਸਾਡਾ ਨੁਕਸਾਨ ਹੋ ਰਿਹਾ ਹੈ। ਗਰਮੀ ਬਹੁਤ ਜ਼ਿਆਦਾ ਹੈ, ਗਾਹਕ ਨਹੀਂ ਨਿਕਲ ਰਿਹਾ। ਅਸੀਂ ਰੋਜ਼ ਹਜ਼ਾਰਾਂ ਦੇ ਹਿਸਾਬ ਨਾਲ ਸਮਾਨ ਲਿਆਈਦਾ ਵਾ, ਹਜ਼ਾਰਾਂ ਦੇ ਹਿਸਾਬ ਨਾਲ ਨੁਕਸਾਨ ਹੁੰਦਾ ਆ ਅਤੇ ਸਾਡੀ ਇਹ ਉਮੀਦ ਆ ਵੀ ਗਾਹਕ ਨਿਕਲੇ ਅਤੇ ਸਾਡਾ ਕੁਝ ਫਾਇਦਾ ਹੋਵੇ।
ਇਸ ਚੀਜ਼ ਦੇ ਨਾਲ ਘਰ ਦਾ ਫਿਰ ਗੁਜ਼ਾਰਾ ਹੁੰਦਾ ਹੈ, ਜਿਵੇਂ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਤੁਸੀਂ ਗਾਹਕ ਦੀ ਉਡੀਕ ਕਰਦੇ ਹੋ?
ਸਰ, ਬਹੁਤ ਘੱਟ ਵੱਧ ਜੀ, ਕਿਤੇ ਕਿਤੇ ਆ, ਜੇਕਰ ਕੁਝ ਚੱਲ ਜੇ ਚੱਲ ਜੇ, ਨਹੀਂ ਤਾਂ ਬਹੁਤ ਘੱਟ ਵੱਧ ਹੀ ਹੈ ਜੀ। ਅਸੀਂ ਕੁਝ ਕਹਿ ਨਹੀਂ ਸਕਦੇ, ਬਾਕੀ ਤਾਂ ਰੱਬ ਨੂੰ ਮਨਜ਼ੂਰ ਹੈ ਜੋ, ਤਾਂ ਅਸੀਂ ਤਾਂ ਰੋਟੀ ਕਰਕੇ ਜਾਂ ਸਰ ਸਭ ਕੁਝ ਕਰਦੇ ਹਾਂ।
ਗਰਮੀ 'ਚ ਕੋਈ ਗਾਹਕ ਆਉਂਦਾ ਨਹੀਂਗਾ, ਸ਼ਾਮ ਨੂੰ ਸਵੇਰੇ ਹੁੰਦਾ ਗਾਹਕ। ਗਰਮੀ 'ਚ ਸਾਰੀ ਦੁਪਹਿਰ ਉੱਦਾਂ ਹੀ ਬਹਿ ਕੇ ਜਾਂਦੇ ਆ। ਜਿਹੜੇ ਬੰਦੇ ਦੀ 5-400 ਰੁਪਇਆ ਦਿਹਾੜੀ ਆ, ਉਹ ਤੇ ਖਤਮ ਹੀ ਖਤਮ ਆ। ਉਹ ਇਸ ਤੋਂ ਇਲਾਵਾ ਨਹੀਂ ਹੋਰ ਕੁਝ ਹੱਲ ਹੈਗਾ ਜੀ।
ਭਾਜੀ, ਗਰਮੀ ਬਹੁਤ ਜ਼ਿਆਦੀ ਹੈ ਤੇ ਸਾਰਾ ਬਹੁਤ ਔਖਾ ਹੈ ਜਿਹੜਾ ਮਿਹਨਤ ਮਜ਼ਦੂਰੀ ਕਰ ਰਹੇ ਹੋ।
ਹਾਂਜੀ ਹਾਂਜੀ ਜੀ, ਬਹੁਤ ਭਾਜੀ। ਕੀ ਕਰੀਏ, ਕਰਨਾ ਪੈਣਾ ਭਾਜੀ, ਉੱਦਾਂ ਕੀਤੇ ਤੋਂ ਬਗੈਰ ਰੋਟੀ ਥੋੜ੍ਹੀ ਮਿਲਦੀ ਹੈ।
ਸਤਿ ਸ਼੍ਰੀ ਅਕਾਲ ਜੀ। ਗਰਮੀ ਦੇ ਵਾਧੇ ਪ੍ਰਕੋਪ ਦੇ ਨਾਲ ਅਸੀਂ ਜੇਕਰ ਗੱਲ ਕਰਦੇ ਹਾਂ ਤਾਂ ਮਾਰਕੀਟ ਦੇ ਵਿੱਚ ਜਿਹੜਾ ਹੈ ਬਿਲਕੁਲ ਤੁਸੀਂ ਦੇਖ ਸਕਦੇ ਹੋ ਫਰੂਟ ਦੀ ਮਾਰਕੀਟ ਹੈ, ਸਬਜ਼ੀ ਦੀ ਮਾਰਕੀਟ ਹੈ। ਕੈਮਰਾਮੈਨ ਨੂੰ ਕਹਾਂਗੇ ਦਿਖਾਇਆ ਜਾਵੇ ਕਿ ਸਬਜ਼ੀ ਦੀ ਮਾਰਕੀਟ ਹੈ ਪੂਰੀ ਜਿਹੜੀ ਹੈ ਸੁੰਨੀ ਪਈ ਹੋਈ ਹੈ। ਗਰਮੀ ਨੇ ਜਿਹੜੀ ਹੈ ਬਹੁਤ ਵੱਡੀ ਜਿਹੜੀ ਹੈ ਮਾਰ ਪਾਈ ਹੋਈ ਹੈ। ਗਰਮੀ ਦੇ ਕਾਰਨ ਜਿਹੜਾ ਹੈ ਗਾਹਕ ਵੀ ਨਹੀਂ ਬਾਹਰ ਨਿਕਲ ਰਿਹਾ ਔਰ ਦੁਕਾਨਾਂ ਵਾਲੇ ਲੋਕ ਨੇ ਜਿਹੜੇ ਬਾਹਰ ਨਿਕਲ ਨਿਕਲ ਕੇ ਦੇਖ ਰਹੇ ਨੇ, ਗਾਹਕ ਦੀ ਉਡੀਕ ਕਰ ਰਹੇ ਨੇ, ਕਿਉਂਕਿ ਸਬਜ਼ੀ ਜਿਹੜੀ ਹੈ ਦੁਕਾਨਾਂ ਤੇ ਬਿਲਕੁਲ ਪਈ ਹੋਈ ਹੈ ਤਾਂ ਗਰਮੀ ਜਿਹੜੀ ਉਹ ਬਹੁਤ ਜ਼ਿਆਦੀ ਹੈ। ਕੀ ਕਹਿਣਾ ਚਾਹੁੰਦੇ ਤੁਸੀਂ?
ਸਤਿ ਸ਼੍ਰੀ ਅਕਾਲ ਭਾਈ। ਭਾਈ, ਗਰਮੀ ਦੇ ਹਾਲਤ ਤਾਂ ਬਹੁਤ ਮਾੜੇ ਹੋਏ ਆ, ਹਜ਼ਾਰਾਂ ਦੇ ਹਿਸਾਬ ਨਾਲ ਸਾਡਾ ਨੁਕਸਾਨ ਹੋ ਰਿਹਾ ਹੈ। ਗਰਮੀ ਬਹੁਤ ਜ਼ਿਆਦਾ ਹੈ, ਗਾਹਕ ਨਹੀਂ ਨਿਕਲ ਰਿਹਾ ਹੈ। ਅਸੀਂ ਰੋਜ਼ ਹਜ਼ਾਰਾਂ ਦੇ ਹਿਸਾਬ ਨਾਲ ਸਮਾਨ ਲਿਆਈਦਾ ਵਾ, ਹਜ਼ਾਰਾਂ ਦੇ ਹਿਸਾਬ ਨਾਲ ਨੁਕਸਾਨ ਹੁੰਦਾ ਆ ਅਤੇ ਸਾਡੀ ਇਹ ਉਮੀਦ ਆ ਵੀ ਗਾਹਕ ਨਿਕਲੇ ਅਤੇ ਸਾਡਾ ਕੁਝ ਫਾਇਦਾ ਹੋਵੇ।
ਜਿਵੇਂ ਸ਼ਾਮ ਪੈਂਦੀ ਹੈ ਤਾਂ ਗਾਹਕ ਕੋਈ ਦੁਕਾਨ ਦੇ ਉੱਪਰ ਆਉਂਦੇ ਹੋਣੇ ਫਿਰ?
ਸਰ, ਉਹ ਤਾਂ ਫਿਰ ਨੋਰਮਲ ਜਿਹਾ ਤਾਂ ਪੈ ਜਾਂਦਾ, ਪਰ ਜਿਹੜਾ ਸਵੇਰ ਦਾ ਗਾਹਕ ਸਵੇਰ ਦਾ, ਉਹ ਫਿਰ ਗਰਮੀ ਕਰਕੇ ਗਾਹਕ ਫਿਰ ਸਬਜ਼ੀ ਵੀ ਥੋੜ੍ਹੀ ਜਿਹੀ ਲੈ ਜਾਂਦੀ, ਇਸ ਕਰਕੇ ਫਿਰ ਗਾਹਕ ਪਸੰਦ ਵੀ ਨਹੀਂ ਨਾ ਕਰਦਾ, ਇਸ ਕਰਕੇ।
ਲੱਗਦਾ ਵੱਧਦੇ ਤਾਪਮਾਨ ਦੇ ਨਾਲ ਜਿਹੜਾ ਹੈ ਗਰਮੀ ਦੇ ਨਾਲ ਵੀ ਮਹਿੰਗਾਈ ਦੇ ਨਾਲ ਵੀ ਦੋਨਾਂ ਚੀਜ਼ਾਂ ਦੀ ਮਾਰ ਪੈ ਰਹੀ ਹੈ।
ਹਾਂਜੀ ਸਰ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪੈ ਰਹੀ ਹੈ, ਕਿਉਂਕਿ ਆਹ ਤੁਹਾਡੇ ਸਾਹਮਣੇ ਪਈ ਵੇਖ ਲਓ, ਹਜ਼ਾਰਾਂ ਦੇ ਹਿਸਾਬ ਨਾਲ ਨੁਕਸਾਨ ਹੋ ਰਿਹਾ ਸਾਡਾ। ਅਸੀਂ ਸੁਬਾਹ ਸਾਰੀ ਸਬਜ਼ੀ ਆਪਣੀ ਛਾਂਟੀ ਕਰਦੇ ਹਾਂ, ਸਾਰਾ ਕੁਝ ਕਰਦੇ ਹਾਂ, ਪਰ ਫਿਰ ਵੀ ਨੁਕਸਾਨ ਤਾਂ ਹੋਤਾ ਹੀ ਹੈ।
ਇਸ ਚੀਜ਼ ਦੇ ਨਾਲ ਘਰ ਦਾ ਫਿਰ ਗੁਜ਼ਾਰਾ ਹੁੰਦਾ ਹੈ, ਜਿਵੇਂ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਤੁਸੀਂ ਗਾਹਕ ਦੀ ਉਡੀਕ ਕਰਦੇ ਹੋ?
ਸਰ, ਬਹੁਤ ਘੱਟ ਵੱਧ ਜੀ, ਕਿਤੇ ਕਿਤੇ ਆ, ਜੇਕਰ ਕੁਝ ਚੱਲ ਜੇ ਚੱਲ ਜੇ, ਨਹੀਂ ਤਾਂ ਬਹੁਤ ਘੱਟ ਵੱਧ ਹੀ ਹੈ ਜੀ। ਇਸ ਕਰਕੇ ਤੋਂ ਥੋੜ੍ਹਾ ਬਹੁਤਾ ਜੋ ਸਾਡਾ ਨਿਕਲ ਜੇ ਤਾਂ ਬਹੁਤ ਵਧੀਆ।
ਖਲੋ, ਤੇਰਾ ਇੰਟਰਵਿਊ ਲੈ ਕੇ ਜਾਂਦੇ ਆ।
ਉਮੀਦ ਹੀ ਹੁੰਦੀ ਸਾਡੀ ਇੱਕ ਤਾਂ ਵੀ ਸਵੇਰੇ ਤੜਕੇ ਜਾਈਦਾ 2 ਵਜੇ ਮੰਡੀ, ਸੌਦਾ ਸਾਦਾ ਲੈ ਕੇ ਆਣ ਕੇ ਦੁਕਾਨ ਲਾਈ ਦੀ ਸਾਰੀ ਦਿਹਾੜੀ।
ਖਲੋ ਤੇ
ਸਾਡੀ ਤਾਂ ਇਹ ਉਮੀਦ ਹੁੰਦੀ ਆ ਵੀ ਅਸੀਂ ਸ਼ਾਮ ਨੂੰ ਕੁਝ ਘਰੇ ਲੈ ਕੇ ਜਾਈਏ, ਪਰ ਜਿਹੜੇ ਹਿਸਾਬ ਦੇ ਤੁਹਾਨੂੰ ਪਤਾ ਹਾਲਾਤ ਆ ਵੀ ਕੁਝ ਜਾਂਦਾ ਵੀ ਨਹੀਂ ਆ, ਇਸ ਕਰਕੇ।
ਆਰਥਿਕ ਹਾਲਾਤ ਫਿਰ ਜਿਹੜੇ ਨੇ ਉਹ ਡਾਵਾਂਡੋਲ ਕਈ ਵਾਰੀ ਹੋ ਜਾਂਦੇ ਸੀਜ਼ਨ ਦਾ ਕਰਕੇ।
ਹਾਂਜੀ ਸਰ, ਹੁਣ ਗਰਮੀ ਕਰਕੇ ਤਾਂ ਹੁਣ ਅਸੀਂ ਕੁਝ ਕਹਿ ਨਹੀਂ ਸਕਦੇ, ਬਾਕੀ ਤਾਂ ਰੱਬ ਨੂੰ ਮਨਜ਼ੂਰ ਹੈ ਜੋ, ਤਾਂ ਅਸੀਂ ਤਾਂ ਰੋਟੀ ਕਰਕੇ ਜਾਂ ਸਰ ਸਭ ਕੁਝ ਕਰਦੇ ਹਾਂ। ਬਾਕੀ ਗਰਮੀ ਤਾਪਮਾਨ ਦੇ ਵੱਧਦਿਆਂ ਦੇ ਕਰਕੇ ਸਭ ਕੁਝ ਗਲਤੀ ਹੋ ਰਿਹਾ ਹੈ।
ਗਰਮੀ ਦੇ ਨਾਲ ਹੀ ਜਿਹੜਾ ਨੁਕਸਾਨ ਝੇਲਣਾ ਪੈਂਦਾ।
ਸਰ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਹੀ ਝੱਲਣਾ ਪੈਂਦਾ, ਗਰਮੀ ਬਹੁਤ ਜ਼ਿਆਦਾ ਹੈ, ਇਸ ਕਰਕੇ ਸਰ ਥੋੜ੍ਹਾ ਬਹੁਤਾ ਮੰਦਾ ਚੱਲ ਰਿਹਾ।
ਜੀ ਬਿਲਕੁਲ, ਹੋਰ ਵੀ ਜਿਹੜੇ ਦੁਕਾਨਦਾਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਗਰਮੀ ਦੀ ਮਾਰ ਜਿਹੜੀ ਹੈ ਬਹੁਤ ਜ਼ਿਆਦੀ ਹੈ। ਰਾਹਗੀਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਭਾਜੀ, ਗਰਮੀ ਬਹੁਤ ਜ਼ਿਆਦੀ ਪੈ ਰਹੀ ਹੈ, ਬੱਚਿਆਂ ਦੇ ਵੀ ਬੜਾ ਭਾਰੀ ਅਸਰ ਜਿਹੜਾ ਪੈ ਰਿਹਾ, ਬਜ਼ੁਰਗਾਂ ਤੇ ਵੀ ਬੜਾ ਪੈ ਰਿਹਾ, ਕੀ ਕਹਿਣਾ ਹੈ?
ਗੱਲ ਜੀ। ਬਹੁਤ ਜ਼ਿਆਦਾ ਆ ਵੀਰ ਜੀ, ਗਰਮੀ ਤੋਂ ਜਿੰਨਾ ਵਧੀਆ ਬਚਾਅ ਰੱਖਿਆ ਜਾਵੇ, ਪਾਣੀ ਪੂਣੀ ਪੀਓ, ਸਿਹਤ ਦਾ ਧਿਆਨ ਰੱਖੋ ਵੀਰ ਜੀ। Okay, thank you sir.
ਲੱਗਦਾ ਹੈ ਕਿ ਗਰਮੀ ਦੇ ਵਿੱਚ ਬਾਹਰ ਨਿਕਲਣਾ ਬੜਾ ਮੁਸ਼ਕਲ ਹੋ ਰਿਹਾ ਬੱਚਿਆਂ ਦੇ ਨਾਲ ਜਾਂ ਕਿਤੇ ਆਉਣਾ ਜਾਣਾ ਵਾਹਨਾਂ ਦੇ ਉੱਤੇ?
ਬਹੁਤ ਜ਼ਿਆਦਾ ਵਾਹਨਾਂ ਦੇ ਉੱਤੇ ਭਾਜੀ ਹੋ ਰਿਹਾ, ਗਰਮੀ ਨਾਲ ਕਾਫੀ ਸੇਕ ਅੱਖਾਂ ਨੂੰ, ਸਿਰ ਦਰਦ, ਕਾਫੀ ਕੁਛ ਹੋ ਰਿਹਾ ਇੱਦਾਂ।
ਜੀ ਬਿਲਕੁਲ, ਦੁਕਾਨਦਾਰਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਦੁਕਾਨਾਂ ਤੇ ਤੁਸੀਂ ਦੇਖ ਸਕਦੇ ਹੋ ਭਾਰੀ ਜਿਹੜਾ ਕਸਬਾ ਹੈ ਭਾਰੀ ਮਾਤਰਾ ਵਾਲਾ ਹੈ, ਜਿੱਥੇ ਕਿ ਲੋਕ ਕਾਫੀ ਇੱਥੇ ਲੋਕ ਜਿਹੜੇ ਰਹਿੰਦੇ ਨੇ, ਵਸੋਂ ਜਿਹੜੀ ਜ਼ਿਆਦੀ ਹੈ। ਜੀਟੀ ਰੋਡ ਹੈ ਖਿਲਚੀਆਂ, ਜਿਹੜਾ ਕਿ ਜਲੰਧਰ ਜੀਟੀ ਰੋਡ ਹੈ। ਪਰੰਤੂ ਗੱਲਬਾਤ ਕਰਦੇ ਹਾਂ, ਗਰਮੀ ਦੇ ਨਾਲ ਬਹੁਤ ਬੁਰਾ ਹਾਲ ਹੋਇਆ ਪਿਆ, ਮਹਿੰਗਾਈ ਤੇ ਗਰਮੀ ਦੋਨਾਂ ਦੀ ਮਾਰ ਜਿਹੜੀ ਹੈ ਉਸ ਦੇ ਨਾਲ ਜਿਹੜਾ ਲੱਕ ਟੁੱਟਾ ਪਿਆ ਹੈ।
ਬਿਲਕੁਲ ਸਹੀ ਗੱਲ ਹੈ ਜੀ। ਗਰਮੀ 'ਚ ਕੋਈ ਗਾਹਕ ਆਉਂਦਾ ਨਹੀਂਗਾ, ਸ਼ਾਮ ਨੂੰ ਸਵੇਰੇ ਹੁੰਦਾ ਗਾਹਕ। ਗਰਮੀ 'ਚ ਸਾਰੀ ਦੁਪਹਿਰ ਉੱਦਾਂ ਹੀ ਬਹਿ ਕੇ ਜਾਂਦੇ ਆ, ਬਸ ਇਹੀ ਗੱਲ ਆ ਜੀ।
ਲੱਗਦਾ ਹੈ ਕਿ ਗਾਹਕ ਦੀ ਉਡੀਕ ਦੇ ਵਿੱਚ ਸਾਰਾ ਦਿਨ ਨਿਕਲ ਜਾਂਦਾ,
ਲੰਘ ਜਾਂਦਾ ਜੀ, ਬਹੁਤ ਲੰਘ ਜਾਂਦਾ ਵਾ। ਸ਼ਾਮ ਤੱਕ, ਰਾਤ 8 ਵਜੇ ਤੱਕ ਬੈਠੇ ਰਹਿੰਦੇ ਆ ਜੀ ਗਾਹਕਾਂ ਦੀ ਵੇਟ 'ਚ ਹੀ। ਬੁਰਾ ਹਾਲ ਆ, ਕੁਝ ਅੱਧਿਓਂ ਜ਼ਿਆਦਾ ਸਬਜ਼ੀ ਖਰਾਬ ਹੋ ਜਾਂਦੀ ਕਿ ਜਿਹੜੀ ਸੁੱਟਣੀ ਪੈਂਦੀ ਆ।
ਘਰ ਦਾ ਗੁਜ਼ਾਰਾ ਫਿਰ ਬੜਾ ਔਖਾ ਹੋ ਜਾਂਦਾ ਸੀ।
ਬਹੁਤ ਔਖਾ ਹੋ ਜਾਂਦਾ ਜੀ। ਜਿਹੜੇ ਬੰਦੇ ਦੀ 500-400 ਰੁਪਇਆ ਦਿਹਾੜੀ ਆ, ਉਹ ਤੇ ਖਤਮ ਹੀ ਖਤਮ ਆ। ਉਹ ਇਹ ਤੋਂ ਇਲਾਵਾ ਨਹੀਂ ਹੋਰ ਕੁਝ ਹੱਲ ਹੈਗਾ ਜੀ।
ਮੌਸਮ ਦੇ ਵਿੱਚ ਤਬਦੀਲੀ ਆਉਣ ਦਾ ਇੱਕ ਮੌਸਮ ਵਿਭਾਗ ਵੱਲੋਂ ਅਲਰਟ ਵੀ ਦਿੱਤਾ ਗਿਆ ਕਿ ਬਰਸਾਤ ਹੋਊਗੀ। ਲੱਗਦਾ ਕਿ ਬਰਸਾਤ ਜਦੋਂ ਹੁੰਦੀ ਹੈ ਤਾਂ ਥੋੜਾ ਬਹੁਤਾ ਗਾਹਕੀ ਤੇ ਜਿਹੜਾ ਫਰਕ ਪੈਂਦਾ ਹੈ?
ਹਾਂ, ਥੋੜ੍ਹਾ ਪੈਂਦਾ ਫਰਕ, ਕਿਉਂਕਿ ਲੋਕੀ ਘਰਾਂ ਤੋਂ ਬਾਹਰ ਨਿਕਲਦੇ ਆ, ਗਰਮੀ ਦਾ ਕਰਕੇ ਤੇ ਘਰੋਂ ਨਿਕਲਦਾ ਹੀ ਨਹੀਂ ਕੋਈ, ਮਜ਼ੇ ਨਾਲ ਘਰਾਂ 'ਚ ਬੈਠੇ ਰਹਿੰਦੇ ਆ।
ਜੀ ਬਿਲਕੁਲ, ਗੱਲਬਾਤ ਕਰਨ ਦੀ ਹੋਰ ਵੀ ਕੋਸ਼ਿਸ਼ ਕਰਾਂਗੇ ਲੋਕਾਂ ਦੇ ਨਾਲ ਕਿ ਗਰਮੀ ਦੇ ਨਾਲ ਜਿਹੜਾ ਲੋਕਾਂ ਦਾ ਬਹੁਤ ਬੁਰਾ ਹਾਲ ਜਿਹੜਾ ਹੋਇਆ ਪਿਆ ਹੈ। ਤਾਂ ਜਿਹੜੀ ਗਰਮੀ ਹੈ ਉਸ ਨੇ ਜਿਹੜਾ ਲੱਕ ਤੋੜਿਆ ਹੋਇਆ ਵਾ, ਕਿਉਂਕਿ ਲੋਕ ਜਿਹੜੇ ਨੇ ਤਰਾਸ ਤਰਾਸ ਕਰ ਰਹੇ ਨੇ, ਚਾਹੇ ਉਹ ਰਕਸ਼ੇ ਵਾਲਾ ਚਾਹੇ ਸਬਜ਼ੀ ਵਾਲਾ, ਗਰਮੀ ਦੇ ਨਾਲ ਬਹੁਤ ਬੁਰਾ ਹਾਲ ਹੋਇਆ ਪਿਆ। ਭਾਜੀ, ਗਰਮੀ ਬਹੁਤ ਜ਼ਿਆਦੀ ਹੈ ਤੇ ਸਾਰਾ ਬਹੁਤ ਔਖਾ ਹੈ ਜਿਹੜਾ ਮਿਹਨਤ ਮਜ਼ਦੂਰੀ ਕਰ ਰਹੇ ਹੋ,
ਹਾਂਜੀ ਹਾਂਜੀ ਜੀ, ਬਹੁਤ ਭਾਜੀ। ਕੀ ਕਰੀਏ, ਕਰਨਾ ਪੈਣਾ ਭਾਜੀ, ਉੱਦਾਂ ਕੀਤੇ ਤੋਂ ਬਗੈਰ ਰੋਟੀ ਥੋੜ੍ਹੀ ਮਿਲਦੀ ਹੈ ਨਾ।
ਕਾਫੀ ਮੁਸ਼ਕਲ ਹੈ ਜਿਹੜਾ ਰਕਸ਼ਾ ਚਲਾਉਣਾ ਗਰਮੀ।
ਬਹੁਤ, ਹਾਂਜੀ ਹਾਂਜੀ, ਬਹੁਤ। ਹਾਂਜੀ।
ਕਿਵੇਂ ਲੱਗਦਾ ਕਿ ਕੋਈ ਫੇਰਾ ਵਗੈਰਾ ਮਿਲਦਾ ਫਿਰ?
ਇੱਦਾਂ ਟਾਈਮ ਪਾਸ ਕਰਨਾ ਹੀ ਆ ਵੀਰਾ, ਟਾਈਮ ਪਾਸ ਤੇ ਨਹੀਂ ਕੀਤੇ ਤੋਂ ਬਗੈਰ ਅੱਜ ਕੱਲ੍ਹ ਰੋਟੀ ਕਿਸੇ ਮਿਲਦੀ ਨਹੀਂ।
ਜੀ ਬਿਲਕੁਲ, ਲੋਕਾਂ ਦਾ ਕਹਿਣਾ ਹੈ ਕਿ ਟਾਈਮ ਪਾਸ ਜਿਹੜਾ ਹੈ ਉਹ ਹੋ ਰਿਹਾ ਹੈ, ਕਿਉਂਕਿ ਜਿਹੜਾ ਗਾਹਕ ਹੈ ਉਹ ਦੁਕਾਨ ਦੇ ਉੱਪਰ ਨਹੀਂ ਆ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਫਰੂਟ ਜਿਵੇਂ ਸਬਜ਼ੀਆਂ ਨੇ ਉਹ ਦੁਕਾਨਾਂ ਦੇ ਉੱਤੇ ਪਈਆਂ ਨੇ ਤਾਂ ਗਲ ਸੜ ਰਹੀਆਂ ਨੇ। ਲੋਕੀ ਜਿਹੜੇ ਨੇ ਉਹ ਇਸ ਚੀਜ਼ ਤੋਂ ਪਰੇਸ਼ਾਨ ਨੇ, ਗਾਹਕ ਇਸ ਚੀਜ਼ ਤੇ ਨਾਲ ਨੇ ਕਿ ਚਾਹੇ ਮੌਸਮ ਜਿਹੜਾ ਉਸ ਦੇ ਵਿੱਚ ਫਰਕ ਪਊਗਾ ਤਾਂ ਅਸੀਂ ਦੁਕਾਨਾਂ ਦੇ ਉੱਤੇ ਜਾਵਾਂਗੇ, ਪਰੰਤੂ ਜਿਹੜੇ ਦੁਕਾਨਦਾਰ ਨੇ ਉਹ ਸੋਚ ਰਹੇ ਨੇ ਕਿ ਗਾਹਕ ਬਾਹਰ ਨਿਕਲੂਗਾ ਤੇ ਸਾਡੀ ਜਿਹੜੀ ਹੈ ਵਿਕਰੀ ਹੋਊਗੀ।